ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਦੇਖ ਰਹੇ ਹੋ YouTube ਵਾਲੇ ਫਾਰਮਰ। ਮੌਸਮ ਦੀ ਜਾਣਕਾਰੀ ਅੱਜ ਰਾਤ ਦੀ ਅਪਡੇਟ ਕੀ ਹੈ, ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਅੱਜ ਰਾਤ ਦਾ ਜਿਹੜਾ ਮੌਸਮ ਹੈ ਉਹ ਥੋੜ੍ਹਾ ਜਿਹਾ ਸਾਨੂੰ ਬਦਲਾਅ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਮੀਂਹ ਦੀ ਗਤੀਵਿਧੀਆਂ ਪੰਜਾਬ ਦੇ ਵਿੱਚ ਆਉਂਦੇ ਕੱਲ੍ਹ ਤੋਂ ਦੇਖਣ ਨੂੰ ਮਿਲਣਗੀਆਂ। ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਿਕ ਪਹਿਲਾਂ ਜੋ ਅਲਰਟ ਜਾਰੀ ਹੋਇਆ ਸੀ ਕਿ 10 ਤਰੀਕ ਰਾਤ ਤੋਂ ਮੀਂਹ ਹੋ ਸਕਦਾ ਹੈ, ਪਰ ਅਜਿਹੀ ਫਿਲਹਾਲ ਜਿਹੜੀ ਗਤੀਵਿਧੀਆਂ ਉਹ ਘਟਦੀਆਂ ਹੋਈਆਂ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜਾ ਸਿਸਟਮ ਨੇ ਫਿਲਹਾਲ ਪੰਜਾਬ ਤੋਂ ਕਾਫੀ ਦੂਰ ਨੇ। ਹਜੇ ਇਹਨਾਂ ਦੀ ਆਉਣ ਦੀ ਜਿਹੜੀ ਸੰਭਾਵਨਾ ਹੈ ਕੱਲ੍ਹ ਤੜਕੇ ਤੋਂ ਲੈ ਕੇ 11 ਵਜੇ 12 ਵਜੇ ਦੇ ਵਿਚਕਾਰ ਇਸ ਦੀ ਸੰਭਾਵਨਾ ਬਣ ਰਹੀ ਹੈ। ਅੱਜ ਰਾਤ ਜਿਹੜੀ ਮੀਂਹ ਦੀ ਗਤੀਵਿਧੀ ਉਹ ਨਾ ਮਾਤਰ ਦੇ ਬਰਾਬਰ ਦਿਖਾਈ ਦੇਵੇਗੀ। ਗੱਲ ਕਰਾਂਗੇ ਤਾਜ਼ਾ ਹਾਲਾਤਾਂ ਦੀ ਤਾਂ ਫਿਲਹਾਲ ਸ਼ਾਮ ਦੇ ਲਗਭਗ 5:30 6 ਵਜੇ ਦਾ ਸਮਾਂ ਹੈ। ਅਜਿਹੇ ਦੇ ਵਿਚਕਾਰ ਹਜੇ ਤਾਪਮਾਨ ਥੋੜ੍ਹੇ ਜਿਹੇ ਵਧੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਪੂਰਬੀ ਹਵਾ ਦੀ ਐਂਟਰੀ ਹੋ ਚੁੱਕੀ ਹੈ ਅਤੇ ਪੂਰਬੀ ਹਵਾ ਆਉਣ ਦੇ ਕਾਰਨ ਥੋੜ੍ਹਾ ਜਿਹਾ ਗਰਮੈਸ਼ ਵਾਲਾ ਮਾਹੌਲ ਪੰਜਾਬ ਦਾ ਬਣ ਚੁੱਕਿਆ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਧੁੰਦ ਦੇ ਕਿਵੇਂ ਦੇ ਹਾਲਾਤ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤਾਜ਼ਾ ਹੁਣ ਹਾਲਾਤਾਂ ਦੇ ਮੁਤਾਬਕ ਧੁੰਦ ਦੇ ਹਾਲਾਤ ਪੰਜਾਬ ਵਿੱਚ ਬਣ ਚੁੱਕੇ ਨੇ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਸੰਘਣੀ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ, ਜੋ ਕਿ ਕੱਲ੍ਹ ਸਵੇਰ ਤੱਕ ਇਸੇ ਤਰੀਕੇ ਨਾਲ ਬਣੀ ਰਹੇਗੀ। ਤਾਪਮਾਨ ਥੋੜ੍ਹੇ ਜਿਹੇ ਅਪ ਦਿਖਾਈ ਦੇਣਗੇ, 4 ਡਿਗਰੀ 5 ਡਿਗਰੀ ਤੋਂ ਲੈ ਕੇ 7 ਡਿਗਰੀ ਦੇ ਵਿਚਕਾਰ ਤਾਪਮਾਨ ਆਮ ਤਰ੍ਹਾਂ ਦੀ ਤਰ੍ਹਾਂ ਦੇਖਣ ਨੂੰ ਮਿਲਣਗੇ। ਥੋੜ੍ਹਾ ਜਿਹਾ ਗਰਮੈਸ਼ ਵਾਲਾ ਮਾਹੌਲ ਰਹੇਗਾ। ਬਾਕੀ ਦਿਨਾਂ ਨਾਲੋਂ ਅੱਜ ਥੋੜ੍ਹੀ ਜਿਹੀ ਠੰਡ ਘੱਟ ਦੇਖਣ ਨੂੰ ਮਿਲ ਸਕਦੀ ਹੈ। ਅੱਜ ਰਾਤ ਦਾ ਕੋਈ ਵੀ ਮੀਂਹ ਦਾ ਅਲਰਟ ਨਾ ਹੋਣ ਦੇ ਕਾਰਨ ਮੌਸਮ ਠੀਕ ਠਾਕ ਹੀ ਬਣਿਆ ਰਹੇਗਾ, ਪਰ ਧੁੰਦ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਬਾਹਰ ਅੰਦਰ ਕਿਤੇ ਵੀ ਜਾਣਾ ਹੈ, ਕੋਈ ਟਰੈਵਲ ਕਰਨਾ ਹੈ ਤਾਂ ਮੌਸਮ ਅਤੇ ਧੁੰਦ ਨੂੰ ਮੱਦੇਨਜ਼ਰ ਰੱਖਦੇ ਹੀ ਜਾਇਓ ਤਾਂ ਕਿ ਕਿਸੇ ਤਰੀਕੇ ਦੀ ਅਣਹੋਣੀ ਤੋਂ ਤੁਹਾਡਾ ਬਚਾਅ ਹੋ ਸਕੇ। ਕਾਫੀ ਜ਼ਿਆਦਾ ਮੰਦਭਾਗੀਆਂ ਖਬਰਾਂ ਸਾਨੂੰ ਧੁੰਦ ਦੇ ਕਾਰਨ ਦੇਖਣ ਨੂੰ ਮਿਲ ਰਹੀਆਂ ਨੇ। ਮੌਸਮ ਦੇ ਵਿਚਕਾਰ ਅਗਰ ਗੜਬੜੀ ਦੀ ਗੱਲ ਕੀਤੀ ਜਾਵੇ ਤਾਂ ਇਹ ਜਿਹੜੀ ਗੜਬੜੀ ਧੁੰਦ ਦੇ ਹਾਲਾਤਾਂ ਦੀ ਕਾਫੀ ਜ਼ਿਆਦਾ ਬਣ ਰਹੀ ਹੈ, ਇਸੇ ਕਰਕੇ ਕਿਉਂਕਿ ਚੱਕਰਵਾਤੀ ਹਵਾ ਦਾ ਮਾਹੌਲ ਬਣ ਰਿਹਾ। ਉੱਤਰੀ ਪੰਜਾਬ ਵਿੱਚ ਉੱਤਰ ਪੱਛਮੀ ਹਵਾ ਅਤੇ ਬਾਕੀ ਪੰਜਾਬ ਦੇ ਵਿੱਚ ਦੱਖਣ ਪੂਰਬੀ ਹਵਾ ਚੱਲ ਰਹੀ ਹੈ ਅਤੇ ਜਿਸ ਦੇ ਕਾਰਨ ਐਂਟੀ ਸਾਈਕਲੋਨ ਚੱਕਰਵਾਤੀ ਹਵਾਵਾਂ ਦਾ ਰੁੱਖ ਪੰਜਾਬ ਦੇ ਵਿੱਚ ਬਣਿਆ ਹੋਇਆ, ਜਿਸ ਦੇ ਫਲਸਰੂਪ ਸਿੱਟੇ ਵਜੋਂ ਪੰਜਾਬ ਦੇ ਵਿੱਚ ਇੱਕ ਤਰੀਕੇ ਨਾਲ ਧੁੰਦ ਦੇ ਹਾਲਾਤ ਲਗਾਤਾਰ ਬਰਕਰਾਰ ਰਹਿਣਗੇ। ਕੱਲ੍ਹ ਜਿਹੜੀ ਮੀਂਹ ਦੀ ਗਤੀਵਿਧੀ ਹੁੰਦੀ ਦਿਖਾਈ ਦੇ ਰਹੀ ਹੈ, ਉਸ ਮੀਂਹ ਦੀ ਗਤੀਵਿਧੀ ਦੇ ਕਾਰਨ ਸਾਨੂੰ ਥੋੜ੍ਹੀ ਜਿਹੀ ਉਮੀਦ ਹੈ ਕਿ ਆਉਂਦੇ ਦਿਨਾਂ ਵਿੱਚ ਧੁੰਦ ਦੇ ਹਾਲਾਤ ਘਟਣਗੇ, ਪਰ ਕੱਲ੍ਹ ਦੁਪਹਿਰ ਤੱਕ ਧੁੰਦ ਦੇ ਹਾਲਾਤ ਪੰਜਾਬ ਦੇ ਉੱਪਰ ਬਰਕਰਾਰ ਰਹਿਣ ਦੇ ਕਾਫੀ ਜ਼ਿਆਦਾ ਚਾਂਸ ਨੇ। ਬਾਕੀ ਕੋਈ ਵੀ ਨਵੀਂ ਅਪਡੇਟ ਆਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਬਾਕੀ ਕੋਈ ਵੀ ਜਾਣਕਾਰੀ ਹੋਵੇਗੀ ਤੁਹਾਡੇ ਤੱਕ ਜਲਦ ਸ਼ੇਅਰ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।